ਆ ਦੇਖੋ, ਆ ਜਿਹੜੀ ਆਪਣੀ ਹਰੇਵਾਈ ਹੋਈ ਹੈ, ਹੋ ਜਾਂਦੀ ਹੈ, ਜਿਵੇਂ ਕਾਈ ਕਹਿ ਦਿੰਦੇ ਨੇਗੇ, ਉਹਦੇ ਜਿਹੜੇ ਮਤਲਬ ਕਿ ਹਟਾਉਣ ਵਾਸਤੇ ਆਪਾਂ ਨੇ ਇੱਕ ਪਾਊਡਰ ਪਾਉਣਾ ਹੁੰਦਾ, ਉਹਦੇ ਨਾਲ ਨਾ ਹਟ ਜਾਂਦੀ ਹੈ ਇਹ ਕਾਈ।
ਹਟ ਜਾ।
ਆਥਣੇ ਲਾ ਕੇ ਪੈ ਜਿਓ ਤੇ ਫਿਰ ਜਦ ਸਵੇਰੇ ਨਾ ਇੰਨੇ ਸਾਰੀ ਹਟ ਜੂਗੀ ਇਹ। ਇਹਦੇ ਨਾਲ ਇਹ ਪਾਊਡਰ ਜਿਹੜਾ ਹੈਗਾ ਤੁਸੀਂ ਵਰਤਿਓ। ਆਹ ਆਪਣੀ ਜਿਹੜੀ ਆਹ ਕਾਈ ਲੱਗ ਜਾਂਦੀ ਹੈਗੀ, ਹਰੇਵਾਈ, ਇਹ ਆਪਣੀ ਮੀਂਹ ਪੈਣ ਕਰਕੇ ਲੱਗ ਜਾਂਦੀ ਹੈਗੀ। ਤਾਂ ਕਰਕੇ ਜੇ ਤੁਸੀਂ ਆਥਣੇ ਲਾ ਕੇ ਪਾਉਂਗੇ ਤੇ ਫਿਰ ਜਦ ਸਵੇਰੇ ਨਾ ਇਹਨੂੰ ਦੇਖੋਗੇ ਨਾ, ਫਿਰ ਝਾੜੂ ਨਾਲ ਸਿੰਬਰ ਦੇਣਾ, ਹੱਥ ਨਾਲ ਰਗੜ ਕੇ, ਫਿਰ ਸਾਰੀ ਲਹਿ ਜਾਂਦੀ ਆ। ਤੇ ਕੋਠਿਆਂ ਤੇ ਵੀ ਹੋ ਜਾਂਦੀ ਆ, ਪਰ ਅਸੀਂ ਕੋਠੇ ਤੇ ਤਾਂ ਕਰਦੇ ਨਹੀਂ ਹੈਗੇ, ਪਾਊਡਰ ਪਾਉਂਦੇ ਨਹੀਂ ਹੈਗੇ, ਕਿਉਂਕਿ ਨਾ ਫਿਰ ਉੱਥੇ ਜੇ ਮੀਂਹ ਹੋਰ ਵੀ ਪੈ ਸਕਦਾ। ਨੀਚੇ ਤਾਂ ਅਸੀਂ ਤਾਂ ਪਾਤੀ ਵੀ ਉਰੇ ਆਪਾਂ ਗਿਰ ਸਕਦੇ ਆਂਗੇ। ਇਹ ਆਪਾਂ ਨੇ ਪਾਊਡਰ ਉਦੋਂ ਪਾਉਣਾ ਜਦੋਂ ਇਹ ਨਾ ਫਰਸ਼ ਆਪਣਾ ਸਿੱਲਾ ਹੋਊਗਾ। ਜੇ ਤੁਹਾਨੂੰ ਲੱਗਦਾ ਵੀ ਇਹ ਨਾ ਇਹ ਫਰਸ਼ ਜਿਹੜਾ ਆਪਣਾ ਸੁੱਕ ਗਿਆ, ਤਾਂ ਫਿਰ ਆਪਾਂ ਇਹ ਨਾ ਇਹ ਪਾਊਡਰ ਪਾ ਕੇ ਪਾਣੀ ਦਾ ਛਿੱਟਾ ਦੇ ਦੇਣਾ ਹੈਗਾ। ਆਹ ਜਿਹੜਾ ਪਾਊਡਰ ਹੁੰਦਾ ਹੈਗਾ, ਇਹ ਸਸਤਾ ਮਿਲ ਜਾਂਦਾ, 40 ਕੁ ਰੁਪਏ ਦਾ, 30-40 ਦਾ ਮਿਲ ਜਾਂਦਾ ਹੈਗਾ, 10 ਕਿੱਲੋ। ਤੇ ਇਹਦਾ ਨਾਮ ਹੈਗਾ ਕਲੀ। ਇਹ ਜਿਹੜੀ ਕਿ ਆਪਾਂ ਵਰਤਦੇ ਹੁੰਨੇ ਆਗੇ ਕਲਰ 'ਚ ਪਾਉਣ ਵਾਸਤੇ ਵਰਤਦੇ ਹੁੰਨੇ ਆ, ਜਿਹੜੇ ਆਪਾਂ ਘਰਾਂ ਨੂੰ ਪੇਂਟ ਕਰਦੇ ਹੁੰਨੇ ਆ ਉਹਨਾਂ 'ਚ। ਅਸੀਂ ਸਾਰੇ ਫਰਸ਼ ਤੇ ਕਰ ਰਹੇ ਹਾਂ ਕਿਉਂਕਿ ਇਹ ਸਾਡਾ ਫਰਸ਼ ਜਿਹੜਾ ਸੀਗਾ ਸਿੱਲਾ ਸੀਗਾ। ਆਹ ਦੇਖੋ, ਸਾਰੇ ਫਰਸ਼ ਤੇ ਕਰਤਾ ਸਾਨੇ। ਮੇਰੇ ਤਾਂ ਡੁੱਲ ਗਿਆ ਸੀਗਾ ਲਿਫਾਫਾ। ਹੁਣ ਦੇਖੋ, ਫਿਰ ਆਪਾਂ ਨੇ ਨਾ ਐਵੇਂ ਐਵੇਂ ਕਰਕੇ ਝਾੜੂ ਫੇਰ ਦੇਣਾ ਹੈਗਾ ਵੀ ਸਾਰੇ ਕਿਤੇ ਲੱਗ ਜਾਵੇ। ਆਹ ਦੇਖੋ, ਸਾਰੇ ਕਿਤੇ ਆਪਾਂ ਨੇ ਕਰਤੀ। ਹੁਣ ਆਹ ਝਾੜੂ ਐਂ ਕਰਕੇ ਕਰ ਦਿਓ ਵੀ ਇਹ ਮਤਲਬ ਕਿ ਸਾਰੇ ਕਿਤੇ ਫੈਲ ਜੂਗੀ। ਦੂਸਰੇ ਦਿਨ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਐਂ ਲਾਈ ਜਾਓ ਤੇ ਬਹੁਤ ਸੋਹਣੀ ਮਤਲਬ ਕਿ ਕਲੀ ਮਤਲਬ ਕਿ ਲਹਿ ਜੂ, ਕਾਈ ਲਹਿ ਜੂਗੀ। ਦੇਖੋ, ਜਿਹੜਾ ਤੁਸੀਂ ਫਰਸ਼ ਦੇਖ ਰਹੇ ਹੋ, ਉਹੀ ਫਰਸ਼ ਆ ਜਿਹਤੇ ਆਪਾਂ ਨੇ ਕਲੀ ਲਾਈ ਸੀਗੀ। ਹੁਣ ਦੇਖੋ, ਆਪਾਂ ਨੇ ਸਾਰੀ ਕਲੀ ਲਾਤੀ ਤੇ ਦੇਖੋ ਕਿੰਨਾ ਵਧੀਆ ਫਰਸ਼ ਹੋ ਗਿਆ। ਤੁਸੀਂ ਵੀ ਅਜਮਾਇਓ ਇਹ ਤਰੀਕਾ। ਜਦੋਂ ਸਾਡੇ ਮੀਂਹ ਪੈਂਦਾ ਸੀ, ਇਹ ਤਰੀਕਾ ਅਜਮਾਉਂਦੇ, ਜਦ ਹਰੇਵਾਈ ਲੱਗ ਜਾਂਦੀ ਹੈਗੀ ਸਾਡੇ, ਅਸੀਂ ਕਲੀ ਲਾ ਦਿੰਦੇ ਹਾਂ ਸ਼ਾਮ ਨੂੰ ਤੇ ਫਿਰ ਸਵੇਰੇ ਲਾ ਦਿੰਦੇ ਹਾਂ। ਦੇਖੋ ਕਿੰਨਾ ਸੋਹਣਾ ਹੋ ਗਿਆ ਫਰਸ਼।